Mayank Sharma ਤੇ Himani ਦੇ ਬ੍ਰੇਕਅਪ ਤੋਂ ਬਾਅਦ ਇਹਨਾਂ ਨੇ ਇੱਕ ਦੂਜੇ ਨੂੰ ਬਹੁਤ ਸਾਰੇ ਰਿਪਲਾਈ ਕੀਤੇ ਸੀ, ਇੱਕ ਦੂਜੇ ਦੇ ਉੱਪਰ ਬਹੁਤ ਇਲਜ਼ਾਮ ਲਾਏ ਸੀ ਕਿ ਇਹ ਮੈਨੂੰ ਕੁਝ ਖਾਣ ਨੂੰ ਨਹੀਂ ਸੀ ਦਿੰਦਾ ਤੇ ਮੈਨੂੰ ਇਹ ਘਰ ਵਿੱਚ ਲੌਕ ਕਰਕੇ ਚੱਲ ਜਾਂਦਾ ਸੀ। ਇਦਾਂ ਦੇ ਇਲਜ਼ਾਮ ਨੇ ਜਿਹੜੇ ਕਿ ਇਹਨਾਂ ਨੇ ਇੱਕ ਦੂਜੇ ਦੇ ਉੱਪਰ ਲਾਏ ਸੀ, ਜਿਸ ਦੇ ਚੱਲਦਿਆਂ ਹੁਣੇ-ਹੁਣੇ ਕਰਨ ਦੱਤਾ ਬੈਂਸ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕੀਤੀ ਹੈ, ਜੋ ਸਟੋਰੀ ਤੁਸੀਂ ਆਪਣੀ ਸਕਰੀਨ ਉੱਪਰ ਵੀ ਦੇਖ ਸਕਦੇ, ਜਿਸ ਦੇ ਵਿੱਚ ਕਰਨ ਦੱਤਾ ਨੇ ਦੱਸਿਆ ਕਿ ਮਯੰਕ ਕੁਝ ਕੁ ਬੰਦੇ ਲੈ ਕੇ Himani ਦੇ ਘਰ ਆ ਗਿਆ ਤੇ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਆ, ਜੋ ਸੀਸੀਟੀਵੀ ਫੁਟੇਜ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋ।
ਆ ਇੱਕ ਮੋਟਰਸਾਈਕਲ ਹੈ ਤੇ ਇੱਕ ਐਕਟਿਵਾ ਵਾ।
ਇਹ ਕਰਨ ਦੱਤਾ ਦੀ ਸਟੋਰੀ ਹੈਗੀ ਜਿਸ ਨੇ ਇਹ ਸਾਰੀ ਗੱਲ ਕਲੀਅਰ ਕੀਤੀ ਹੈਗੀ। ਨਾਲ ਦੀ ਨਾਲ ਕਰਨ ਦੱਤਾ ਨੇ ਇਹ ਵੀ ਕਿਹਾ ਕਿ ਮੇਰੀ ਹੁਣ Mayank Sharma ਦੇ ਉੱਪਰ ਇੱਕ ਵੀਡੀਓ ਵੀ ਆਉਣੀ ਹੈ ਜੋ ਇਸ ਨੇ ਭੰਨ ਤੋੜ ਕੀਤੀ ਹੈ। Mayank Sharma ਤੇ Himani ਦੇ ਬ੍ਰੇਕਅਪ ਤੋਂ ਬਾਅਦ ਲੋਕਾਂ ਨੇ ਇਹਨਾਂ ਨੂੰ ਬਹੁਤ ਗਲਤ ਕਿਹਾ ਕਿ ਤੁਸੀਂ ਇੰਨੀ ਛੋਟੀ ਉਮਰ ਦੇ ਵਿੱਚ ਕਿਉਂ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿਣ ਲੱਗੇ ਸੀ, ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਇੰਨੀ ਛੋਟੀ ਉਮਰ ਦੇ ਵਿੱਚ ਇੱਦਾਂ ਕਰਨਾ ਸਹੀ ਨਹੀਂ ਹੁੰਦਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰੋ ਕਿ ਤੁਹਾਨੂੰ ਕੌਣ ਸਹੀ ਲੱਗਦਾ, Mayank Sharma ਜਾਂ Himani। Comment box ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।